ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਅਧੀਨ ਪੈਂਦੇ ਪਿੰਡ ਬਿਲਾਸਪੁਰ 'ਚ ਗੁਆਂਢ 'ਚ ਰਹਿਣ ਵਾਲੇ ਹਰਬੰਸ ਸਿੰਘ ਵੱਲੋਂ ਕੈਨੇਡਾ ਤੋਂ ਆਪਣੇ ਨਾਨਕੇ ਘਰ ਆਈ 13 ਸਾਲਾਂ ਲੜਕੀ ਨਾਲ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ।
ਉਕਤ ਲੜਕੀ ਦੀ ਨਾਨੀ ਨੇ ਪੁਲਿਸ ਕੋਲ।
ਸ਼ਿਕਾਇਤ ਦਰਜ ਕਰਵਾਈ, ਜਿਸ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਪੋਸਕੋ ਐਕਟ ਤਹਿਤ ਮਾਮਲਾ ਦਰਜ ਕਰ ਦੋਸ਼ੀ ਨੂੰ ਗ੍ਰਿਫਤਾਰ ਕੀਤਾ।
ਸਰ, ਇੱਕ ਨਿਹਾਲ ਸਿੰਘ ਵਾਲੇ ਇੱਕ ਪਰਚਾ ਦਰਜ ਹੋਇਆ, FIR number 39, ਜਿਹਦੇ ਇੱਕ ਛੋਟੀ ਬੱਚੀ ਨਾਲ ਛੇੜਛਾੜ ਹੋਈ, ਉਹਦਾ ਕੀ ਮਾਮਲਾ ਸਰ ਉਹ ਸਾਰਾ?
ਇਹਦੇ 'ਚ ਇੱਕ ਆਪਣੇ ਬਿਲਾਸਪੁਰ ਤੋਂ ਪ੍ਰੇਮ ਕੌਰ ਹੈ, ਉਹਦੀ ਦੋਹਤੀ ਸੀਗੀ, ਬਾਹਰੋਂ ਆਈ ਸੀ। ਕੱਲ ਦਾ ਇਨਸੀਡੈਂਟ ਹੈ ਜਿਹੜਾ, ਇਹ ਸਾਡੇ ਕੋਲੇ ਕੰਪਲੇਂਟ ਆਈ ਸੀ। ਉਹਦੇ ਸੰਬੰਧ 'ਚ ਜਿਹੜਾ ਆਪਣੇ ਹਰਵੰਸ ਸਿੰਘ ਸਨ of Ajaib Singh Bilaspur ਦਾ, ਉਹ ਬੱਚੀ ਨੂੰ, ਉਹ ਗੁਆਂਢ ਦੇ ਵਿੱਚ ਹੀ ਸੀਗਾ, ਉਹ ਬੱਚੀ ਨੂੰ ਬਰਗਲਾ ਕੇ ਆ ਗੱਲਾਂ ਚ ਲਾ ਕੇ ਆਪਦੇ ਘਰ ਲੈ ਗਿਆ ਤੇ ਉਹਦੇ ਨਾਲ ਉਹਨੇ ਗਲਤ ਹਰਕਤਾਂ ਕੀਤੀਆਂ। ਉਹਦੇ ਫਿਰ ਅਸੀਂ ਉਹਦੀ ਨਾਨੀ ਦੇ ਬਿਆਨ ਤੇ ਬੱਚੀ ਦੇ ਜਿਹੜਾ FIR ਦਰਜ ਕਰ ਲਈ ਹੈ। ਜਿਹੜਾ ਉਹ ਹੈ ਆਪਣੇ ਹਰਵੰਸ ਸਿੰਘ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ।
ਕਿਹੜੀਆਂ ਕਿਹੜੀਆਂ ਧਾਰਾਂ ਤਹਿਤ ਸਰ?
ਅਸੀਂ ਇਹ BSNL ਦੇ ਜਿਹੜਾ ਨਵਾਂ ਕਾਨੂੰਨ ਹੈ, ਉਹ 'ਚ 74 ਤੇ 75 2 ਪੋਸਕੋ ਐਕਟ ਲਾ ਕੇ ਜਿਹੜਾ ਪਰਚਾ ਦਰਜ ਕਰ ਲਿਆ।